ਲੁਧਿਆਣਾਂ ਖਬਰਨਾਮਾ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਪ੍ਰੀਤ ਸਿੰਘ। ਬੁਲੇਟਿਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਲੁਧਿਆਣਾਂ ਦੇ ਹਲਕਾ ਦੱਖਣੀ 'ਚ ਆਪ ਵੱਲੋਂ ਚੋਣ ਪ੍ਰਚਾਰ, ਅਸ਼ੋਕ ਪਰਾਸ਼ਰ ਨੇ ਕੀਤੀ ਲੋਕਾਂ ਨਾਲ ਮੁਲਾਕਾਤ। ਵਿਧਾਇਕ ਛੀਨਾ ਵੀ ਨਾਲ ਰਹੇ ਮੌਜੂਦ। ਪਰਾਸ਼ਰ ਨੇ ਕਿਹਾ, ਪਹਿਲ ਦੇ ਆਧਾਰ ਤੇ ਹੋਣਗੇ ਲੋਕਾਂ ਦੇ ਕੰਮ। ਲੋਕ ਸਭਾ ਚੋਣਾਂ ਲਈ ਅਕਾਲੀ ਦਲ ਦਾ ਪ੍ਰਚਾਰ ਜਾਰੀ। ਸਮਰਾਲਾ ਪਹੁੰਚੇ ਅਕਾਲੀ ਉਮੀਦਵਾਰ ਬਿਕਰਮਜੀਤ ਖਾਲਸਾ। ਪਿੰਡ ਮਾਣਕੀ 'ਚ ਵੱਡੇ ਇਕੱਠ ਨੂੰ ਕੀਤਾ ਸੰਬੋਧਨ। ਖਾਲਸਾ ਨੇ ਕਿਹਾ, ਪੰਜਾਬ 'ਚ ਬਣੇ ਵਿੱਤੀ ਐਮਰਜੈਂਸੀ ਵਰਗੇ ਹਾਲਾਤ। ਲੋਕ ਸਭਾ ਚੋਣਾਂ ਲਈ ਕਾਂਗਰਸ ਵੀ ਉਤਰੀ ਚੋਣ ਮੈਦਾਨ 'ਚ। ਮਾਛੀਵਾੜਾ ਸਾਹਿਬ ਪਹੁੰਚੇ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ। ਵੱਖ-ਵੱਖ ਪਿੰਡਾਂ ਦਾ ਦੌਰਾ ਕਰਦਿਆਂ ਲੋਕਾਂ ਨਾਲ ਕਾਇਮ ਕੀਤਾ ਰਾਬਤਾ। ਅਮਰ ਸਿੰਘ ਨੇ ਕਿਹਾ, ਮੇਰਾ ਮੁਕਾਬਲਾ ਕਿਸੇ ਪਾਰਟੀ ਨਾਲ ਨਹੀਂ। ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਵੱਲੋਂ ਪ੍ਰੈਸ ਕਾਨਫਰੰਸ, ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਾਂਝਾ ਕੀਤਾ ਪ੍ਰਤੀਕਰਮ। ਰਵਨੀਤ ਬਿੱਟੂ ਨੇ ਦਿੱਲੀ ਦੇ ਸਿੱਖਿਆ ਮਾਡਲ ਤੇ ਚੁੱਕੇ ਸਵਾਲ, ਕਿਸਾਨੀ ਅੰਦੋਲਨ ਤੇ ਵੀ ਬਿੱਟੂ ਨੇ ਰੱਖਿਆ ਆਪਣਾ ਪੱਖ। ਲੁਧਿਆਣਾਂ ਦੇ ਧਰਮਪੁਰ 'ਚ ਲੋਕ ਹੋ ਰਹੇ ਪਰੇਸ਼ਾਨ। ਸ਼ਰਾਬ ਦੇ ਠੇਕੇ ਤੇ ਸ਼ਰਾਬੀਆਂ ਦੇ ਹੰਗਾਮੇ ਤੋਂ ਪਰੇਸ਼ਾਨ ਨੇ ਲੋਕ। ਲੋਕਾਂ ਨੇ ਕਿਹਾ, ਗਲੀ ਦੇ ਬਾਹਰ ਖੜੇ ਹੋ ਕੇ ਪੀਂਦੇ ਨੇ ਸ਼ਰਾਬ। ਆਬਕਾਰੀ ਵਿਭਾਗ ਨੇ ਮੌਕੇ ਤੇ ਕੀਤੀ ਛਾਪੇਮਾਰੀ। ਖੰਨਾ ਦੇ ਇੱਕ ਪਰਿਵਾਰ 'ਚ 35 ਸਾਲ ਬਾਅਦ ਜਨਮੀ ਬੇਟੀ। ਪਰਿਵਾਰ ਨੇ ਫੁੱਲਾਂ ਵਾਲੀ ਕਾਰ 'ਚ ਬੱਚੀ ਨੂੰ ਲਿਆਂਦਾ ਘਰ। ਢੋਲ ਦੀ ਥਾਪ ਤੇ ਨੱਚ ਟੱਪ ਕੇ ਮਨਾਈ ਖੁਸ਼ੀ। ਸਮਾਜ ਸੇਵੀ ਸੰਸਥਾ ਨੇ ਵੀ ਬੱਚੀ ਦਾ ਕੀਤਾ ਸਨਮਾਨ। ਤੇ ਹੁਣ ਖਬਰਾਂ ਵਿਸਥਾਰ ਨਾਲ। ਲੁਧਿਆਣਾਂ ਦੇ ਹਲਕਾ ਦੱਖਣੀ 'ਚ ਆਪ ਵੱਲੋਂ ਚੋਣ ਪ੍ਰਚਾਰ ਕਰਦੇ ਅਸ਼ੋਕ ਪਰਾਸ਼ਰ ਵੱਲੋਂ ਲੋਕਾਂ ਨਾਲ ਮੁਲਾਕਾਤ ਕੀਤੀ ਗਈ। ਇਸ ਮੌਕੇ ਵਿਧਾਇਕ ਛੀਨਾ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਮੀਡੀਆ ਨਾਲ ਗੱਲਬਾਤ ਕਰਦਿਆਂ ਪਰਾਸ਼ਰ ਨੇ ਕਿਹਾ ਕਿ ਇੱਥੋਂ ਦੇ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਭੈਣ ਰਜਿੰਦਰ ਕੌਰ ਛੀਨਾ ਨੇ ਇੱਥੇ ਮੀਟਿੰਗ ਰੱਖੀ ਸੀ। ਇਹਨੇ ਇਸ ਹਲਕੇ ਦੀ ਨੁਹਾਰ ਬਦਲੀ ਆ। ਅੱਜ ਲੋਕ ਇਹਦੇ ਨਾਲ ਪਿਆਰ ਕਰਦੇ ਆ। ਅੱਜ ਇੰਨੀ ਦੇਰ ਮੈਂ ਹਾਲਾਂਕਿ ਲੇਟ ਹੋ ਗਿਆ, ਮੈਂ ਇਲਾਕੇ ਵਾਲਿਆਂ ਤੋਂ ਮਾਫੀ ਵੀ ਮੰਗੀ ਆ ਆਉਂਦੇ ਹੀ, ਪਰ 3-4 ਘੰਟੇ ਲੋਕ ਬੈਠੇ ਰਹੇ ਔਰ ਇਹਦਾ ਪਿਆਰ ਅੱਜ ਇਲਾਕੇ ਦੀ ਨੁਹਾਰ ਬਦਲ ਕੇ ਇਹਨੇ ਇਲਾਕੇ ਨੂੰ ਕੰਮ ਕਰਕੇ ਦਿਖਾਇਆ ਵਾ। ਅਸੀਂ ਸਾਰੇ ਹੀ ਜਿਸ ਦਿਨ ਇਸ ਲੋਕਾਂ ਦੇ ਆਸ਼ੀਰਵਾਦ ਦੇ ਨਾਲ ਮੈਨੂੰ ਪੂਰੇ ਲੁਧਿਆਣੇ ਲੋਕ ਸਭਾ ਦੀ ਸੇਵਾ ਮਿਲ ਗਈ, ਸਭ ਨਾਲੋਂ ਜ਼ਿਆਦਾ ਵਿਕਾਸ ਇਸ ਇਲਾਕੇ ਦਾ ਕਰਨਾ। ਮੈਂ ਪਿੰਡਾਂ 'ਚੋਂ ਵੀ ਆਇਆ, ਅੱਜ ਇੱਧਰ ਭੈਣ ਦੇ ਇਲਾਕੇ 'ਚ ਵੀ ਆਇਆ ਵਾਂ। ਜਿੱਧਰ ਵੀ ਜਾਣਾ ਵਾਂ, ਸਾਰੇ ਪਾਸੇ ਪਿਆਰ ਹੀ ਮਿਲਦਾ, ਕਿਉਂਕਿ ਮੇਰਾ ਨਾਮ ਹੀ ਪੱਪੀ ਆ, ਪਿਆਰ ਦਾ ਨਾਮ ਪੱਪੀ ਆ, ਪਿਆਰ ਹੀ ਮਿਲਦਾ ਵਾ।
ਵਾਰਡ ਨੰਬਰ 31 ਜੈਨ ਕਲੋਨੀ ਦੇ ਸਾਹਮਣੇ ਜਿਹੜਾ ਇੱਕ ਭਰਵੀਂ ਜਿਹੜਾ ਇਕੱਠ ਕੀਤਾ ਗਿਆ ਸਾਡੇ ਜਿਹੜੇ ਐਮਪੀ ਦੇ ਉਮੀਦਵਾਰ ਆ ਅਸ਼ੋਕ ਪਰਾਸ਼ਰ ਪੱਪੀ ਜੀ, ਉਹਨਾਂ ਦੇ ਲਈ। ਤੁਸੀਂ ਦੇਖਿਆ ਹੋਊਗਾ ਲੋਕਾਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਵਾ, ਕਿਉਂਕਿ ਲੋਕ ਜਿਹੜੇ ਸਾਡੇ 2 ਸਾਲ ਦਾ ਰਿਪੋਰਟ ਕਾਰਡ ਆ ਉਹਦੇ ਕੰਮਾਂ ਤੋਂ ਅੱਜ ਖੁਸ਼ ਨੇ ਤੇ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ 2 ਸਾਲ ਦੇ ਵਿੱਚ ਜਿਹੜੇ ਕੰਮ ਕੀਤੇ ਨੇ ਤੇ ਲੋਕ ਉਹ ਪਸੰਦ ਕਰਦੇ ਨੇ ਔਰ ਉਹ ਲੋਕਾਂ ਦੇ ਹਿੱਤਾਂ ਲਈ ਕੰਮ ਕੀਤੇ ਨੇ ਜਿੰਨੇ ਵੀ ਕੀਤੇ ਆ, ਚਾਹੇ ਨੌਕਰੀਆਂ ਦੇਣ ਦਾ ਵਾਅਦਾ ਹੋਵੇ, ਚਾਹੇ ਬਿਜਲੀ ਗਰੰਟੀ ਹੋਵੇ, ਚਾਹੇ ਸਿਹਤ ਸਹੂਲਤਾਂ ਹੋਣ। ਤੇ ਇੱਕ ਬਹੁਤ ਵੱਡਾ ਜਿਹੜਾ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਦੇ ਵਿੱਚ ਹੋਇਆ ਐਸਐਸਐਫ ਸੜਕ ਸੁਰੱਖਿਆ ਫੋਰਸ ਜਿਹੜੀ ਬਣਾਈ ਗਈ ਆ, ਕਿਉਂਕਿ ਜਿਹੜੀਆਂ ਬੇਸ਼ਕੀਮਤੀ ਜਾਨਾਂ ਜਿਹੜੀਆਂ ਸਾਡੀਆਂ ਸੜਕਾਂ ਤੇ ਜਾਂਦੀਆਂ ਸੀ, ਉਹਨਾਂ ਦਾ ਜਿਹੜਾ ਅੱਜ ਇਲਾਜ ਲਈ ਔਰ ਉਹਨਾਂ ਦੇ ਬਚਾਓ ਲਈ ਇਹ ਜਿਹੜੀ ਸੁਰੱਖਿਆ ਜਿਹੜੀ 30-30 ਕਿਲੋਮੀਟਰ ਤੇ ਹਮੇਸ਼ਾ ਤਾਇਨਾਤ ਰਹਿੰਦੀ ਹੈ।
ਲੋਕ ਸਭਾ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਚਾਰ ਲਗਾਤਾਰ ਜਾਰੀ ਹੈ। ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਅਕਾਲੀ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਸਮਰਾਲਾ ਪਹੁੰਚੇ, ਜਿੱਥੇ ਉਹਨਾਂ ਵੱਲੋਂ ਪਿੰਡ ਮਾਨਕੀ 'ਚ ਵੱਡੇ ਇਕੱਠ ਨੂੰ ਸੰਬੋਧਨ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਸਰਕਾਰ ਤੇ ਜੰਮ ਕੇ ਨਿਸ਼ਾਨੇ ਵੀ ਸਾਧੇ। ਬਿਕਰਮਜੀਤ ਸਿੰਘ ਖਾਲਸਾ ਨੇ ਕਿਹਾ ਕਿ ਪੰਜਾਬ 'ਚ ਵਿੱਤੀ ਐਮਰਜੈਂਸੀ ਵਰਗੇ ਹਾਲਾਤ ਬਣੇ ਹੋਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਰਕਾਰ ਪੰਜਾਬ ਦਾ ਪੈਸਾ ਦੂਜੇ ਰਾਜਾਂ 'ਚ ਵਰਤ ਰਹੀ ਹੈ।
ਨਗਰ ਮਾਨਕੀ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਉਮੀਦਵਾਰ ਵਜੋਂ ਮੈਂ ਸਰਦਾਰ ਪਰਮਜੀਤ ਸਿੰਘ ਜੀ ਢਿੱਲੋਂ ਔਰ ਜਥੇਦਾਰ ਸੰਤਾ ਸਿੰਘ ਜੀ ਹੁਣਾਂ ਦੀ ਰਹਿਨੁਮਾਈ ਦੇ ਵਿੱਚ ਪਹੁੰਚਿਆ। ਚੋਣ ਪ੍ਰਚਾਰ ਦੇ ਦੌਰਾਨ ਅੱਜ ਇਹ ਪਹਿਲਾ ਪਿੰਡ ਆ। ਸੰਗਤ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਵਾ ਆਉਣ ਵਾਲੀ ਲੋਕ ਸਭਾ ਦੀ ਇਲੈਕਸ਼ਨ ਨੂੰ ਲੈ ਕੇ। ਮੈਂ ਸਮਝਦਾ ਕਿ ਹੁਣ ਸਾਰਾ ਤਜਰਬਾ ਹੋ ਹਟਿਆ, ਪਬਲਿਕ ਨੂੰ ਵੀ ਬਹੁਤ ਚੰਗੀ ਤਰ੍ਹਾਂ ਚਾਨਣਾ ਹੋ ਚੁੱਕਿਆ ਕਿ 2.5 ਸਾਲ ਦੀ ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਔਰ ਪਿਛਲੀ 5 ਸਾਲ ਦੀ ਲੋਕ ਸਭਾ ਦੇ ਅੰਦਰ ਕਾਂਗਰਸ ਦੀ ਕਾਰਗੁਜ਼ਾਰੀ ਨੂੰ ਦੇਖਦਿਆਂ ਹੋਇਆਂ ਸੰਗਤ ਨੇ ਇਹ ਫੈਸਲਾ ਕਰ ਲਿਆ ਕਿ ਇਸ ਵਾਰ ਖੇਤਰੀ ਪਾਰਟੀ ਵਜੋਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ। ਮੈਂ ਆਸ ਕਰਦਾ ਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਕਾਮਯਾਬ ਕਰੂਗੀ ਔਰ ਮੈਂ ਲੋਕ ਸਭਾ ਦੇ ਵਿੱਚ ਜਾ ਕੇ ਇਸ ਹਲਕੇ ਦੀ ਆਵਾਜ਼ ਬੁਲੰਦ ਕਰਾਂਗਾ।
ਦੇਖੋ, ਜਦੋਂ ਪਿੰਡਾਂ ਦੇ ਵਿੱਚ ਜਾਂਦੇ ਆ, ਪਿੰਡ ਦੇ ਸਾਰੇ ਸੱਜਣ ਇੰਨੇ ਗਰਮਜੋਸ਼ੀ ਨਾਲ ਜਦੋਂ ਕੈਂਡੀਡੇਟ ਦਾ ਸਵਾਗਤ ਕਰਨ, ਪਾਰਟੀ ਨੂੰ ਮਾਣ ਬਖਸ਼ਣ, ਤਾਂ ਯਕੀਨਨ ਤੌਰ ਤੇ ਬਹੁਤ ਖੁਸ਼ੀ ਹੁੰਦੀ ਆ ਤੇ ਮਾਣ ਮਹਿਸੂਸ ਹੁੰਦਾ ਵੀ ਅੱਜ ਲੋਕ ਉਹੀ ਪਾਰਟੀ ਜਿਹੜੀ ਪਿੰਡਾਂ ਦੇ ਇਹਨਾਂ ਗਲੀਆਂ ਤੋਂ ਚੱਲਦੀ ਰਹੀ ਆ, ਸ਼੍ਰੋਮਣੀ ਅਕਾਲੀ ਦਲ, ਉਹਨਾਂ ਡਟ ਕੇ ਖੜੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰਿਜ਼ਲਟ ਹੋਣਗੇ, ਤੁਸੀਂ ਦੇਖੋਗੇ ਵੀ ਸਮੁੱਚਾ ਪੰਜਾਬ ਅੱਜ ਜੋ ਬਦਲਾਅ ਸੀ ਉਹਨੂੰ ਗਾਲਾਂ ਕੱਢ ਰਿਹਾ ਤੇ ਯਾਦ ਕਰ ਰਿਹਾ ਬਾਦਲ ਸਾਹਿਬ ਦੇ ਸਮੇਂ ਨੂੰ ਤੇ ਉਹ ਸਰਕਾਰ ਨੂੰ ਜਿਹਨੇ ਸਮੁੱਚਾ ਆਪਣਾ ਜਿਹੜਾ ਸਮੁੱਚਾ ਜੀਵਨ ਆ ਤੇ ਸਮੁੱਚੇ ਜਿਹੜੇ ਇਹਦੇ ਵਰਕਰ ਨੇ ਕੇਵਲ ਪੰਜਾਬ ਦੇ ਭਲੇ ਲਈ, ਪੰਥ ਦੇ ਭਲੇ ਲਈ ਕੰਮ ਕਰਦੇ ਰਹੇ ਨੇ। ਅੱਜ ਲੋਕਾਂ ਦਾ ਮੁੜ ਕੇ ਉਸ ਪਾਰਟੀ 'ਚ ਵਿਸ਼ਵਾਸ ਦਿਵਾਉਣਾ ਤੇ ਉਸ ਪਾਰਟੀ ਨੂੰ ਇਹਨਾਂ ਸਮਰਥਨ ਦੇਣੇ, ਇਸ ਗੱਲ ਦਾ ਪ੍ਰਤੀਕ ਆ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਰਿਜ਼ਲਟ ਆ, ਅਸੀਂ ਮਤਲਬ ਸੰਪੂਰਨ ਤੌਰ ਤੇ ਲੋਕ ਜਿਹੜਾ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਜਿਤਾ ਕੇ ਅੱਗੇ ਭੇਜਣਗੇ।
ਸਮਰਾਲਾ ਦੇ ਕਿਹੜੇ ਮੁੱਦੇ ਲੈ ਕੇ ਲੋਕਾਂ ਦੀ ਕਚਹਿਰੀ ਜਾਓਗੇ?
ਦੇਖੋ, ਸਮਰਾਲਾ ਦੇ ਵਿੱਚ ਅੱਜ ਦੀ ਘੜੀ ਜੇ ਦੇਖਿਆ ਜਾਵੇ, ਆਪਾਂ ਨਾ ਪਿੱਛੇ ਝਾਤ ਮਾਰਿਓ, ਕੋਈ ਪਾਰਟੀਆਂ ਬਦਲਾਅ ਵਾਲੀਆਂ ਆਈਆਂ ਸੀ ਜਿਹੜੀਆਂ ਕਹਿੰਦੀਆਂ ਸੀ ਇਹ ਸੜਕ ਬਣਦੀ ਆ, ਕਿਹੜਾ ਰੁਪਈਆ ਜੇਬ ਚੋਂ ਲਾਤਾ। ਅੱਜ ਉਹੀ ਲੋਕ ਉਸੇ ਸੜਕਾਂ ਨੂੰ ਕਹੀ ਜਾਂਦੇ ਵੀ ਬਣਾਤਾ ਜੀ, ਬਹੁਤ ਵੱਡਾ ਕੰਮ ਕਰਤਾ। ਦੇਖੋ, ਇਹ ਤਾਂ ਫਰਜ਼ ਨੇ। ਉਸ ਤੋਂ ਇਲਾਵਾ ਮੈਨੂੰ ਇਹ ਦੱਸੋ ਵੀ ਅੱਜ ਕਿਹੜੀ ਡਿਵੈਲਪਮੈਂਟ ਦਾ ਕੰਮ ਹੋ ਰਿਹਾ?
ਉਧਰ ਚੋਣਾਂ ਲਈ ਕਾਂਗਰਸ ਵੀ ਚੋਣ ਮੈਦਾਨ 'ਚ ਸਰਗਰਮ ਹੁੰਦੀ ਨਜ਼ਰ ਆ ਰਹੀ ਹੈ। ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਮਾਛੀਵਾੜਾ ਸਾਹਿਬ ਪਹੁੰਚੇ, ਜਿੱਥੇ ਉਹਨਾਂ ਨੇ ਵੱਖ-ਵੱਖ ਪਿੰਡਾਂ ਦਾ ਦੌਰਾ ਕਰਦਿਆਂ ਵੱਡੀ ਗਿਣਤੀ 'ਚ ਲੋਕਾਂ ਨਾਲ ਰਾਬਤਾ ਕਾਇਮ ਕੀਤਾ। ਪੱਤਰਕਾਰਾਂ ਦੇ ਸਵਾਲ ਤੇ ਡਾਕਟਰ ਅਮਰ ਸਿੰਘ ਨੇ ਕਿਹਾ ਕਿ ਮੇਰਾ ਕਿਸੇ ਵੀ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ ਹੈ।
ਬੇਟ ਦੇ ਹਲਕੇ 'ਚ ਦੇਖੋ ਕਟਾਈ ਚੱਲ ਰਹੀ ਆ, ਇੰਨੇ ਮੇਰੇ ਖਿਆਲ 250-300 ਬੰਦਾ ਆਇਆ ਹੋਇਆ, ਹਰ ਆਦਮੀ ਇਹੀ ਕਹਿ ਰਿਹਾ ਕਿ ਅਸੀਂ ਕਾਂਗਰਸ ਪਾਰਟੀ ਨੂੰ ਔਰ ਤੁਹਾਨੂੰ ਅਸੀਂ ਜਿਤਾਵਾਂਗੇ। ਮੇਰਾ ਖਿਆਲ ਸਾਹਨੇਵਾਲ ਹਲਕੇ 'ਚ ਪਹਿਲਾਂ ਵੀ ਮੈਂ ਆਇਆ ਸੀ, ਬਹੁਤ ਜ਼ਿਆਦਾ ਹੁੰਗਾਰਾ ਔਰ ਮੈਨੂੰ ਵਿਸ਼ਵਾਸ ਆ ਕਿ ਇਸ ਹਲਕੇ 'ਚੋਂ ਬਹੁਤ ਵੱਡੀ ਲੀਡ ਨਾਲ ਅਸੀਂ ਜਿੱਤਾਂਗੇ।
ਜਿਵੇਂ ਮੁਕਾਬਲਾ ਕਿਹਦੇ ਨਾਲ ਹੋਊਗਾ ਜੀ, ਕਾਂਗਰਸ ਨਾਲ ਕਿ ਉਹਦਾ ਆਪ ਨਾਲ ਕਿ ਅਕਾਲੀ ਦਲ ਲੀਡ ਕਰ ਰਹੇ?
ਦੇਖੋ, ਅਜੇ ਮੈਂ ਉਦਣ ਵੀ ਕਿਹਾ ਸੀ ਕਿ ਮੈਂ ਇੰਨੀ ਜਲਦੀ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਹਫਤੇ ਚ ਪੱਕ ਜੂਗਾ, ਹਫਤਾ ਜਾਂ 10 ਦਿਨ, ਉਦੋਂ ਫਿਰ ਦੱਸਣਾ ਸ਼ੁਰੂ ਕਰਦੇ ਆ। ਅਜੇ ਉਸ ਹਿਸਾਬ ਨਾਲ ਪੱਕਿਆ ਨਹੀਂ ਮਾਹੌਲ।
ਜਿਹੜੀਆਂ ਨਾਰਾਜ਼ਗੀਆਂ ਚੱਲ ਰਹੀਆਂ ਸੀ,
ਉਹ ਸਾਰੀਆਂ ਸਾਰੇ ਦੂਰ, ਉਹਨੇ ਮੇਰੀ ਏਡੀ ਵੱਡੀ ਮੀਟਿੰਗ ਦੋਰਾਹੇ 'ਚ ਕਰਾਈ ਆ ਔਰ ਬਹੁਤ ਵਧੀਆ ਉਹ ਕੰਮ ਕਰ ਰਿਹਾ।
ਸਭ ਨਾਰਾਜ਼ ਚੱਲ ਰਹੇ ਸੀ।
ਇਹ ਗੱਲ ਕਹਿਣਾ ਚਾਹੁੰਦਾ ਵੀ ਸਾਡੀ ਤਾਂ ਬਹੁਤ ਦੇਰ ਤੋਂ ਅਸੀਂ ਕਹਿ ਰਹੇ ਹਾਂ ਵੀ ਹਮੇਸ਼ਾ ਹੀ ਜਿਹੜੀ ਲੋਕ ਸਭਾ 'ਚ, ਵਿਧਾਨ ਸਭਾ 'ਚ ਜਾਂ ਕਿਤੇ ਵੀ ਪੜ੍ਹੇ ਲਿਖੇ ਭੇਜੇ ਜਾਣ। ਇਹ ਗੱਲ ਬਿਲਕੁਲ ਸਹੀ ਆ ਕਿ ਸਰਦਾਰ ਅਮਰ ਸਿੰਘ ਪੜ੍ਹੇ ਲਿਖੇ ਔਰ ਬਹੁਤ ਸੂਝਵਾਨ ਲੀਡਰ, ਇਮਾਨਦਾਰ। ਸਰਕਾਰ ਬਦਲਣ ਦੀ ਬਹੁਤ ਜ਼ਿਆਦਾ ਲੋੜ ਹੈ। ਕਾਂਗਰਸ ਪਾਰਟੀ ਨੇ ਸਾਨੂੰ ਬਹੁਤ ਹੀ ਜ਼ਿਆਦਾ ਸੂਝਵਾਨ, ਇਮਾਨਦਾਰ ਔਰ ਨੇਕ ਇਨਸਾਨ ਕੈਂਡੀਡੇਟ ਦਿੱਤੇ ਨੇ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਕੈਂਡੀਡੇਟਾਂ ਨੂੰ, ਇਸ ਤਰ੍ਹਾਂ ਦੇ ਕੈਂਡੀਡੇਟ ਲੋਕ ਸਭਾ 'ਚ ਹੋਣੇ ਜ਼ਰੂਰੀ ਨੇ।
ਰਾਏਕੋਟ 'ਚ ਆਪ ਵੱਲੋਂ ਚੋਣ ਪ੍ਰਚਾਰ ਜ਼ੋਰਾਂ ਤੇ ਹੈ। ਇਸੇ ਤਹਿਤ ਸ਼ਹਿਰ 'ਚ ਆਪ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਦੇ ਹੱਕ 'ਚ ਚੋਣ ਜਲਸੇ ਦਾ ਆਯੋਜਨ ਕੀਤਾ ਗਿਆ। ਵੱਡੀ ਗਿਣਤੀ 'ਚ ਲੋਕਾਂ ਨੇ ਜੀਪੀ ਦਾ ਭਰਵਾਂ ਸਵਾਗਤ ਕੀਤਾ ਤੇ ਇਸ ਮੌਕੇ ਵਿਧਾਇਕ ਠੇਕੇਦਾਰ ਹਾਕਮ ਸਿੰਘ ਵੀ ਉਹਨਾਂ ਨਾਲ ਮੌਜੂਦ ਰਹੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜੀਪੀ ਨੇ ਚੋਣਾਂ 'ਚ ਬਹੁਮਤ ਨਾਲ ਜਿੱਤ ਦਾ ਦਾਅਵਾ ਵੀ ਠੋਕਿਆ।
ਪਹਿਲਾਂ ਰਾਜੋਆਣਾ ਕਰਕੇ ਆਏ, ਫਿਰ ਰਾਏਕੋਟ ਕਰ ਰਹੇ ਹਾਂ ਤੇ ਬਹੁਤ ਵਧੀਆ ਰਿਸਪੌਂਸ ਸਾਡੀਆਂ ਭੈਣਾਂ ਦਾ, ਸਾਡੇ ਭਰਾਵਾਂ ਦਾ, ਚਾਹੇ ਕੋਈ ਕਿਸਾਨ ਜਥੇਬੰਦੀਆਂ ਨੇ ਜਾਂ ਸਾਡੇ ਯੂਥ ਭਰਾ ਨੇ, ਅੱਜ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਕਿਉਂਕਿ 2 ਸਾਲ ਦੇ ਵਿੱਚ ਜੋ ਭਗਵੰਤ ਮਾਨ ਜੀ ਨੇ ਕੰਮ ਕੀਤੇ ਆ, ਬੇਮਿਸਾਲ ਕੰਮ ਕੀਤੇ ਆ, ਅੱਜ ਲੋਕੀ ਉਹਨਾਂ ਨੂੰ ਪਸੰਦ ਕਰਦੇ ਆ, ਉਹਨਾਂ ਦੇ ਕੰਮਾਂ ਨੂੰ ਪਸੰਦ ਕਰਦੇ ਆ। ਸਾਨੂੰ ਪੂਰੀ ਆਸ ਹੈ ਕਿ ਪੰਜਾਬ 13 ਦੀਆਂ 13 ਸੀਟਾਂ ਜਿੱਤਾਂਗੇ। ਮੈਂ ਫਤਿਹਗੜ੍ਹ ਸਾਹਿਬ ਤੋਂ ਖੜ੍ਹਾ, ਫਤਿਹਗੜ੍ਹ ਵੀ ਅਸੀਂ ਬਹੁਤ ਵੱਡੇ ਫਰਕ ਨਾਲ ਅਸੀਂ ਆਮ ਆਦਮੀ ਪਾਰਟੀ ਜਿੱਤਾਂਗੇ।
ਜਿਹੜੇ ਇੱਥੋਂ ਤੁਹਾਡੇ ਨਾਲ ਵਿਰੋਧੀ ਕੈਂਡੀਡੇਟ ਨੇ, ਜਿਹੜੇ ਤੁਹਾਡੇ ਇੱਥੇ ਨਾਲ ਵਿਰੋਧੀ ਕੈਂਡੀਡੇਟ ਨੇ ਹਲਕਾ ਫਤਿਹਗੜ੍ਹ ਸਾਹਿਬ ਤੋਂ, ਉਹ ਹਲਕੇ 'ਚ ਪੁਰਾਣੇ ਵਿਚਰਦੇ ਨੇ, ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ, ਕੀ ਉਹਨਾਂ ਦੇ ਹਾਲਾਤ?
ਜੇ ਉਹ ਵਿਚਰ ਦਿੰਦੇ ਤਾਂ ਲੋਕੀ ਪਿਆਰ ਕਰਦੇ, ਪਰ ਉਹ 5 ਸਾਲ ਦੇ ਵਿੱਚ ਜਿਹੜਾ ਮੈਂਬਰ ਪਾਰਲੀਮੈਂਟ ਸੀ ਉਹ ਆਏ ਨਹੀਂ ਕਦੇ ਪਿੰਡ, ਕਿਸੇ ਪਿੰਡ 'ਚ ਨਹੀਂ ਗਏ, ਕੋਈ ਕੰਮ ਨਹੀਂ ਕੀਤਾ। ਤੇ ਅੱਜ ਲੋਕ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਆ, ਉਹਨਾਂ ਦੇ ਜਿਹੜੇ ਕੈਂਡੀਡੇਟ ਉਹਨੂੰ ਪਸੰਦ ਕਰਦੇ, ਉਹਨਾਂ ਦੇ ਕੰਮਾਂ ਨੂੰ ਪਸੰਦ ਕਰਦੇ ਆ। ਸਾਨੂੰ ਪੂਰੀ ਆਸ ਹੈ ਆਉਣ ਵਾਲੇ ਟਾਈਮ ਜੋ 4 ਜੂਨ ਆਊਗੀ, 13 ਦੀਆਂ 13 ਸੀਟਾਂ ਦੀ ਪੰਜਾਬ ਦੇ ਜਿੱਤਾਂਗੇ।
ਬਹੁਤ ਹੀ ਵੱਡਾ ਹੁੰਗਾਰਾ ਜੀ ਰਾਏਕੋਟ ਤੋਂ।
ਠੀਕ ਆ, ਠੀਕ ਆ।
ਜਿੰਨੀ ਵੋਟ ਨਾਲ ਮੈਨੂੰ ਇੱਥੋਂ ਲੋਕਾਂ ਨੇ, ਮੇਰੇ ਭਰਾਵਾਂ ਭੈਣਾਂ ਨੇ ਜਿਤਾ ਕੇ ਭੇਜਿਆ, ਉਦੋਂ ਵੀ ਵੱਡੀ ਲੀਡ ਨਾਲ ਜਿਤਾ ਕੇ ਅਸੀਂ ਭੇਜਾਂਗੇ ਇੱਥੋਂ ਗੁਰਪ੍ਰੀਤ ਸਿੰਘ ਜੀਪੀ ਨੂੰ ਆਪਣੇ ਹਲਕੇ ਤੋਂ। ਔਰ ਫਤਿਹਗੜ੍ਹ ਚੋਂ ਤਾਂ ਮੇਰੇ ਖਿਆਲ ਸਾਰੇ ਪੰਜਾਬ ਚੋਂ ਵੱਡੀ ਲੀਡ ਨਾਲ ਜਿੱਤਣਗੇ।
ਲੁਧਿਆਣਾ ਤੋਂ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਆਪਣਾ ਪ੍ਰਤੀਕਰਮ ਸਾਂਝਾ ਕੀਤਾ। ਰਵਨੀਤ ਬਿੱਟੂ ਨੇ ਦਿੱਲੀ ਦੇ ਸਿੱਖਿਆ ਮਾਡਲ ਤੇ ਕਈ ਸਵਾਲ ਵੀ ਚੁੱਕੇ ਤੇ ਕਿਸਾਨੀ ਅੰਦੋਲਨ ਨੂੰ ਲੈ ਕੇ ਆਪਣਾ ਪੱਖ ਵੀ ਰੱਖਿਆ।
ਆ ਹੁਣ ਹਾਈ ਕੋਰਟ ਨੇ ਉਹ ਫਟਕਾਰ ਲਾਈ ਆ, ਉਹ ਫਟਕਾਰ ਲਾਈ ਆ ਕੇਜਰੀਵਾਲ ਤੇ ਕੇਜਰੀਵਾਲ ਦੀ ਸਰਕਾਰ ਨੂੰ, ਆਮ ਆਦਮੀ ਨੂੰ। ਕਿਸੇ ਬੱਚੇ ਨੂੰ ਸਕੂਲ ਦੀਆਂ ਕਿਤਾਬਾਂ ਨਹੀਂ ਮਿਲੀਆਂ, ਬੁੱਕਸ ਨਹੀਂ ਮਿਲੀਆਂ। ਕਿਸੇ ਸਕੂਲ ਦੇ ਬੱਚਿਆਂ ਨੂੰ ਜਿਹੜੀਆਂ ਸਰਕਾਰੀ ਵਰਦੀਆਂ, ਡਰੈਸ ਆ ਜਿਹੜੀ, ਉਹ ਕਿਸੇ ਨੂੰ ਨਹੀਂ ਮਿਲੀ। ਤੇ ਜਦੋਂ ਹਾਈ ਕੋਰਟ ਨੇ ਜਵਾਬ ਮੰਗਿਆ ਤੇ ਇਹ ਜਿਹੜੇ ਮੰਤਰੀ ਨੇ ਭਰਦਵਾਜ ਸਾਹਿਬ, ਉਹ ਕੀ ਕਹਿ ਰਹੇ ਆ, ਉਹ ਜਵਾਬ ਕੀ ਦੇ ਰਹੇ ਆ ਵੀ ਕੋਈ ਵੀ ਫੈਸਲਾ ਕੈਬਨਿਟ ਤੋਂ ਬਗੈਰ, ਜਿੰਨਾ ਚਿਰ ਮੁੱਖ ਮੰਤਰੀ ਨਹੀਂ ਹੋਣਗੇ, ਕੋਈ ਫੈਸਲਾ ਨਹੀਂ ਹੋ ਸਕਦਾ। ਬੱਚੇ ਜਿੱਥੇ ਮਰਜ਼ੀ ਜਾਣ, ਬੱਚਿਆਂ ਦੀਆਂ ਵਰਦੀਆਂ ਜਿੱਥੋਂ ਮਰਜ਼ੀ ਆਣ, ਇਹ ਤਾਂ ਇੱਕ ਇਸ਼ੂ ਆ। ਤੇ ਜਿਹੜਾ ਇਹ ਮਾਡਲ, ਐਜੂਕੇਸ਼ਨ ਮਾਡਲ ਲਈ ਕਹਿੰਦੇ ਸੀ ਨਾ ਵੀ ਦੁਨੀਆ ਦੇ ਵਿੱਚ ਬੈਸਟ ਸਾਡਾ ਜਿਹੜਾ ਇਹ ਉਹ ਆਪਣਾ ਐਜੂਕੇਸ਼ਨ ਮਾਡਲ, ਤੇ ਆ ਜਿਹੜਾ ਐਜੂਕੇਸ਼ਨ ਮਾਡਲ ਆ, ਅੱਜ ਨਾ ਬੱਚਿਆਂ ਦੇ ਕੋਲ ਬੁੱਕਸ, ਨਾ ਬੱਚਿਆਂ ਦੇ ਕੋਲ ਡਰੈਸ, ਵਰਦੀ, ਤੇ ਕਹਿ ਇਹ ਰਹੇ ਆ ਵੀ ਨਹੀਂ, ਜਿੰਨਾ ਚਿਰ ਮੁੱਖ ਮੰਤਰੀ ਨਹੀਂ ਆਉਣਗੇ, ਇਸੇ ਤਰੀਕੇ ਬੱਚੇ ਪੜ੍ਹਾਈ ਤੋਂ ਬਗੈਰ ਰਹਿਣਗੇ। ਇਹ ਇਦੋਂ ਵੱਡੀ ਫਟਕਾਰ ਕੋਈ ਹਾਈ ਕੋਰਟ ਦੀ ਨਹੀਂ ਹੋ ਸਕਦੀ। ਅੱਜ ਸਾਰੀਆਂ ਪਾਰਟੀਆਂ ਨੂੰ ਇੱਕ ਗੱਲ ਕਹਿਣੀ ਪਈ ਹੈ। ਅੱਜ ਕਾਂਗਰਸ ਦੇ ਪ੍ਰਧਾਨ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਉਹਨਾਂ ਨੂੰ ਵੀ ਕਹਿਣੀ ਪਈ।
ਅੱਜ ਹੋਰ ਪਾਰਟੀਆਂ ਨੂੰ ਵੀ ਕਹਿਣੀ ਪਈ ਵੀ ਬਿਲਕੁਲ ਕਿਸਾਨ 100% ਆਪਣੇ ਹੱਕਾਂ ਲਈ ਐਜੀਟੇਸ਼ਨ ਕਰ ਸਕਦੇ ਆ, ਜਿਹੜਾ ਕਿ ਅਧਿਕਾਰ ਆ ਉਹਨਾਂ ਕੋਲ। ਪਰ ਜਦੋਂ ਇਹ ਚੀਜ਼ਾਂ ਪ੍ਰਭਾਵਿਤ ਹੋ ਰਹੀਆਂ, ਇਹਦੇ ਨਾਲ ਸਰਕਾਰਾਂ ਤੇ ਅਸਰ ਪਵੇ ਨਾ ਪਵੇ, ਪਰ ਜਿਹੜੇ ਲੋਕ ਨੇ ਯਾਰ, ਰੋਜ਼ ਇਹਦੇ ਲੋਕਾਂ ਦੇ ਵਿੱਚ ਜਿਹੜੀਆਂ ਆਪਣੀਆਂ ਗੁੱਡਸ ਟ੍ਰੇਨ ਨੇ, ਜਿਹਦੇ ਵਿੱਚ ਵਪਾਰ ਹੁੰਦਾ ਏ, ਜਿਹਦੇ ਵਿੱਚ ਕਾਰੋਬਾਰ ਹੁੰਦਾ ਏ, ਉਹ ਛੋਟੇ ਛੋਟੇ ਵਪਾਰੀ ਤੋਂ ਲੈ ਕੇ ਵੱਡੇ ਵਪਾਰੀ ਤੱਕ, ਸੇਲਸਮੈਨ ਤੱਕ, ਉਹ ਪ੍ਰਭਾਵਿਤ ਹੋ ਰਹੇ ਆ। ਬਹੁਤ ਲੋਕਾਂ ਨੇ ਵੱਡੇ ਵੱਡੇ ਡਿਸਟੈਂਸ ਤੈਅ ਕਰਕੇ ਆਪਣੇ ਕਿਸੇ ਦੇ ਵਿਆਹ ਤੇ ਜਾਣਾ ਹੁੰਦਾ, ਕਿਸੇ ਦੇ ਕੋਈ ਡੈਥ ਹੋ ਜਾਂਦੀ ਆ, ਉਹਦੇ ਸੰਸਕਾਰ ਤੇ ਪਹੁੰਚਣਾ ਹੁੰਦਾ, ਕਿਸੇ ਨੇ ਭੋਗ ਤੇ ਪਹੁੰਚਣਾ ਹੁੰਦਾ, ਕਿਸੇ ਨੇ ਬੱਚਿਆਂ ਨੂੰ ਛੁੱਟੀਆਂ 'ਚ ਆਪਣੇ ਉਹਨਾਂ ਨੂੰ ਕਿਤੇ ਸੈਰ ਕਰਾਉਣ ਜਾਣਾ ਪੈਂਦਾ ਏ। ਤੇ ਵਿਰੋਧ ਕਰਨ ਦੇ ਬੜੇ ਤਰੀਕੇ ਨੇ, ਪਰ ਅਸੀਂ ਕੋਈ ਸਲਾਹ ਨਹੀਂ ਦੇ ਸਕਦੇ। ਪਰ ਹਾਂ, ਜਿਹੜੀ ਤੁਸੀਂ ਗੱਲ ਕਹੀ ਆ, ਇਹ ਲੋਕ ਜ਼ਰੂਰ ਕਹਿ ਰਹੇ ਆ, ਲੋਕ ਇਹਦੇ ਨਾਲ ਬਹੁਤ ਪ੍ਰਭਾਵਿਤ 100% ਹੋ ਰਹੇ ਆ।
ਲੁਧਿਆਣਾ ਦੇ ਧਰਮਪੁਰ 'ਚ ਸ਼ਰਾਬ ਦੇ ਠੇਕੇ ਤੇ ਸ਼ਰਾਬੀਆਂ ਦੇ ਹੰਗਾਮੇ ਤੋਂ ਪਰੇਸ਼ਾਨ ਲੋਕਾਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ। ਲੋਕਾਂ ਦਾ ਕਹਿਣਾ ਹੈ ਕਿ ਸ਼ਰਾਬੀ ਗਲੀ ਦੇ ਬਾਹਰ ਖੜ੍ਹੇ ਹੋ ਕੇ ਸ਼ਰਾਬ ਪੀਂਦੇ ਨੇ ਤੇ ਲੋਕਾਂ ਵੱਲੋਂ ਇਹਨਾਂ ਸ਼ਰਾਬੀਆਂ ਤੇ ਹੋਰ ਕਈ ਗੰਭੀਰ ਇਲਜ਼ਾਮ ਵੀ ਲਗਾਏ ਗਏ। ਇਸੇ ਤਹਿਤ ਆਬਕਾਰੀ ਵਿਭਾਗ ਵੱਲੋਂ ਠੇਕੇ ਤੇ ਛਾਪੇਮਾਰੀ ਕੀਤੀ ਗਈ ਤੇ ਲੋਕਾਂ ਨੂੰ ਬਣਦੀ ਕਾਰਵਾਈ ਦਾ ਭਰੋਸਾ ਵੀ ਦਿੱਤਾ।
ਹੈਪੀ ਨਾਮ ਆ ਭਾਜੀ, ਧਰਮਪੁਰਾ ਗਲੀ ਨੰਬਰ 4। ਇਹ ਭਾਜੀ, ਇਹ ਤੇ ਗਲੀ ਦੇ ਬਾਹਰ ਖੜ੍ਹ ਕੇ ਸ਼ਰਾਬ ਪਿਆਣੀ ਕਿੰਦਾ ਠੂਟ ਹੈਗੀ ਹੈ? ਹੈਗੀ ਕੋਈ ਠੋਟੀ ਕਿਸੇ ਕੋਲ?
ਉਹ ਹੀਰੇ ਭਾਜੀ ਨੂੰ ਵੀ ਨਾਲ
ਫੇਰ
ਸ਼ਰਾਬ ਪੀਂਦੇ ਆ ਇੱਥੇ ਗਲੀਆਂ 'ਚ, ਪਲੱਸ ਬਾਥਰੂਮ ਕਰਦੇ ਆ, ਕਿਸੇ ਤੋਂ ਡਰਦੇ ਨਹੀਂ ਇਹ। ਰੋਜ਼ ਕਈ ਵਾਰੀ ਲੜਾਈਆਂ ਹੋ ਚੁੱਕੀਆਂ, ਕੋਈ ਇੱਥੇ ਕਾਨੂੰਨੀ ਕਾਰਵਾਈ ਨਹੀਂ ਆਉਂਦੀ। ਆਉਂਦੇ ਨੇ, ਪੈਸੇ ਲੈ ਕੇ ਖਾ ਕੇ ਚਲੇ ਜਾਂਦੇ।
ਪੀਂਦੇ ਆ ਸ਼ਰਾਬਾਂ।
ਤੇ ਤੁਸੀਂ ਵਿਰੋਧ ਨਹੀਂ ਕੀਤਾ ਕਦੀ ਗਲੀ ਨੇ?
ਬੜੀ ਹੋਈ, ਦੋ ਤਿੰਨ ਵਾਰੀ ਲੜਾਈਆਂ ਵੀ ਹੋਈਆਂ ਨੇ। ਲੰਘਦੇ ਨੇ ਬੱਚੇ ਵੀ ਲੰਘਦੇ ਆ, ਦੇਖੋ ਕੁੜੀਆਂ ਵੀ ਲੰਘਦੀਆਂ ਕੁਆਰੀਆਂ, ਤੇ ਇਹਨਾਂ ਨੂੰ ਚਾਹੀਦਾ ਨਾ ਇੱਥੇ ਨਾ, ਕਿੰਨੀ ਵਾਰੀ ਲੜਾਈ ਵੀ ਹੋ ਚੁੱਕੀ ਹੈ।
ਦਿੱਕਤ ਬਹੁਤ ਹੈ ਜੀ, ਇੱਥੇ ਕੋਈ ਰੋਕ ਟੋਕ ਨਹੀਂ। ਇਹਨਾਂ ਨੇ ਦਾਰੂ ਵੇਚਣੀ, ਇਹਨਾਂ ਨੂੰ ਇਹ ਨਹੀਂ ਪਤਾ ਬੰਦਾ ਇੱਥੇ ਖੜ੍ਹ ਕੇ ਪੀ ਰਿਹਾ ਜਾਂ ਨਹੀਂ ਪੀ ਰਿਹਾ। ਇੱਥੇ ਗਲਾਸ ਰਾਤੀ ਦੇਖੋ ਪਏ ਹੁੰਦੇ ਆ, ਸਾਰਾ ਗੰਦ ਆ ਦੇਖੋ ਗਲਾਸ ਪਏ ਹੋਏ, ਠੀਕ ਹੈ ਜੀ ਕਿ ਨਹੀਂ? ਉਹ ਜਿਹੜੇ ਬੰਦੇ ਨੇ ਆਣਾ ਇੱਥੇ ਦਾਰੂ ਪੀ ਕੇ ਜਾਣੀ। ਇਹਨਾਂ ਨੂੰ ਹਜ਼ਾਰ ਵਾਰ ਕਹਿ ਚੁੱਕੇ ਭਾਈ ਇਹ ਮਹੱਲੇਦਾਰੀ ਹੈ, ਇੱਥੇ ਨਾ ਦਾਰੂ ਚਲਾਇਆ ਕਰੋ, ਪਰ ਕੋਈ ਇਹਨਾਂ ਦੇ ਮਤਲਬ ਨਹੀਂ ਹੁੰਦਾ। ਬਹੁਤ ਵਾਰੀ ਕਰ ਚੁੱਕੇ ਆ ਭਾਜੀ, ਬਹੁਤ ਵਾਰ। ਮਹੱਲੇਦਾਰੀ ਹੈ, ਪਤਾ ਕੀ ਹੈ, ਇਹ ਮਹੱਲੇਦਾਰੀ ਨੂੰ ਕੋਈ ਸਮਝਦੇ ਵੀ ਨਹੀਂਗੇ। ਇਹਨਾਂ ਨੂੰ ਹਜ਼ਾਰ ਵਾਰ ਕਹਿ ਚੁੱਕੇ ਆ। ਵਿਧਾਇਕਾਂ ਦਾ ਭਾਜੀ ਉਹਨਾਂ ਨੂੰ ਹੈ ਹੀ ਨਹੀਂ ਕੁਝ, ਉਹ ਤਾਂ ਆਪਣੇ ਬਿਜ਼ੀ ਨੇ। ਉਹ ਤਾਂ ਜਦੋਂ ਵੋਟਾਂ ਵੋਟਾਂ ਹੁੰਦੀਆਂ ਉਦੋਂ ਆਉਂਦੇ, ਉਹਨਾਂ ਨੂੰ ਕੀ ਲੈਣਾ ਦੇਣਾ ਇਸ ਚੀਜ਼ ਤੋਂ? ਬੰਦੇ ਮਹੱਲੇਦਾਰੀ ਤੋਂ ਕੁਝ ਵੀ ਨਹੀਂ ਲੈਣਾ ਦੇਣਾ ਹੈਗਾ ਇਹਨਾਂ ਨੂੰ। ਹੁਣ ਆ ਕੇ ਦੇਖਣ ਇੱਕ ਵਾਰੀ ਕੀ ਮਹੱਲੇ ਚੱਲਦਾ, ਜੋ ਸ਼ਾਮੀ ਆ ਕੇ ਦੇਖਿਆ ਇੱਥੇ ਮਹਿਫਲ ਸੱਜੀ ਹੁੰਦੀ ਹੈ ਪੂਰੀ ਇੱਥੇ।
ਇਹ ਕੋਈ ਨਹੀਂ ਰੋਕਦੇ ਹੈਗੇ?
ਕੋਈ ਰੋਕ ਟੋਕ ਨਹੀਂ ਇਹਨਾਂ ਨੂੰ। ਅੰਦਰ ਬਹਿ ਕੇ ਦੇਖਣਾ ਹੁੰਦਾ, ਪਊਆ ਦੇਣਾ ਹੁੰਦਾ, ਦਾਰੂ ਦੇਣੀ ਹੁੰਦੀ ਉਹ ਦੇ ਦਿੰਦੇ ਬਸ। ਮਹੱਲੇਦਾਰੀ ਹੈ। ਹੁਣ ਇਹ ਹੁਣ ਬੈਠੀਆਂ ਨੇ, ਦੇਖੋ ਸ਼ਾਮੀ ਵਿਚਾਰੀਆਂ 7 ਵਜੇ ਅੰਦਰ ਵੜ ਜਾਂਦੀਆਂ ਨੇ। ਹੁਣ ਮਹੱਲੇਦਾਰੀ ਬੰਦਾ ਬੈਠਣਾ ਵੀ ਪਾਪ ਹੋ ਗਿਆ, ਦੱਸੋ ਪਹਿਲਾਂ।
ਗਲੀ ਦਾ ਕੋਈ ਵਿਰੋਧ ਨਹੀਂ ਕਰ ਰਿਹਾ, ਤੁਹਾਡੇ ਸਾਹਮਣੇ ਵਿਰੋਧ ਕਰ ਰਹੇ ਸਾਰੇ, ਇੱਦਾਂ ਹੀ ਮਾਰਦੇ, ਕੋਈ ਵਿਰੋਧ ਨਹੀਂ ਕਰ ਰਿਹਾ।
ਪਤਾ ਨਹੀਂ, ਉਹਨਾਂ ਪੁੱਛ ਲਓ, ਕੋਈ ਲੜਾਈ ਲੜਾਈ ਕੋਈ ਕੇਸ ਹੋਇਆ ਦੱਸ ਦਿਓ ਚੌਂਕੀ 'ਚ।
ਨਹੀਂ ਸਰ, ਉਹ ਕਹਿੰਦੇ ਵੀ ਅਸੀਂ ਕਈ ਵਾਰੀ ਕੰਪਲੇਨ ਦਿੱਤੀ ਚੌਂਕੀ ਦੇ ਵਿੱਚ।
ਅੱਗੋਂ ਦੱਸੋ ਕਦੋਂ ਕੀਤੀ ਕੰਪਲੇਨ, ਸਾਨੂੰ ਪਤਾ ਨਹੀਂ।
ਉਹ ਕਹਿੰਦੇ ਇੱਥੇ ਖੜ ਕੇ ਦਾਰੂ ਪੀਤੀ ਜਾਂਦੀ ਹੈ, ਗਲਾਸ ਤੁਸੀਂ ਦੇ ਰਹੇ ਹੋ।
ਸਾਰੇ ਅੰਦਰ ਹੱਥ ਹੱਥ ਕਿੱਦਾਂ ਪੀਂਦਾ?
ਸਰ, ਲੋਕ ਕਹਿ ਰਹੇ, ਅਸੀਂ ਤਾਂ ਨਹੀਂ ਕਹਿ ਰਹੇ, ਮਹੱਲੇ ਵਾਲੇ ਕਹਿ ਰਹੇ।
ਮਹੱਲੇ ਵਾਲੇ ਤਾਂ ਸ਼ਿਕਾਇਤ ਲਾ ਰਹੇ, ਮਹੱਲੇ ਵਾਲੇ ਲਾ ਰਹੇ ਸ਼ਿਕਾਇਤ ਉਹੀ।
ਸਰ, ਇਹ ਦੱਸੋ, ਠੇਕੇ ਦੀ ਜਿਹੜੀ ਪਾਲਿਸੀ ਹੈ, ਕੀ ਉਹਦੇ ਅੰਦਰ ਅਸੀਂ ਪਾਣੀ ਦੀ ਬੋਤਲਾਂ ਤੇ ਖਾਲੀ ਗਲਾਸ ਵੇਚ ਸਕਦੇ ਹਾਂ? ਜਿਹੜੀ ਠੇਕੇ ਦੀ ਪਾਲਿਸੀ ਆ, ਉਹਦੇ ਅੰਦਰ ਆਪਾਂ ਪਾਣੀ ਦੀਆਂ ਬੋਤਲਾਂ ਤੇ ਗਲਾਸ ਤੁਹਾਡੇ ਵੱਲੋਂ ਪਾਣੀ ਦੀ ਬੋਤਲਾਂ ਤੇ ਗਲਾਸ ਵੇਚੇ ਜਾ ਰਹੇ ਨੇ।
ਐਕਸਾਈਜ਼ ਐਕਸਾਈਜ਼ ਦਾ ਪਤਾ।
ਹਾਂਜੀ,
ਇਹ ਠੇਕਾ ਹੈ ਕੀ ਹੈ, ਕਿਹੜੀ ਕੰਪਨੀ ਦਾ?
ਸਰ, ਕਿਹੜੀ ਕੰਪਨੀ ਦਾ ਠੇਕਾ?
ਦੱਸ ਦਿਓ, ਐਕਸਾਈਜ਼ ਦਾ ਦੱਸ ਦਿਓ।
ਸਰ, ਤੁਸੀਂ ਐਕਸਾਈਜ਼ ਦਾ ਥੋੜਾ
ਐਕਸਾਈਜ਼ ਦੱਸਣਾ ਸਭ ਕੁਛ, ਸਭ ਕੁਝ ਨਾ ਦੱਸਣਾ, ਉਧਰ ਗੱਲ ਕਰੋ, ਉਹਨਾਂ ਨਾਲ ਗੱਲ ਕਰੋ, it's okay ਯਾਰ।
ਸ਼੍ਰੀਮਾਨ ਜੀ, ਤੁਸੀਂ ਲਿੱਤਾ?
ਸਾਡੀ ਕੋਈ ਲੜਾਈ ਨਹੀਂ ਕਿਸੇ ਨਾਲ, ਸਾਡੀ ਮਹੱਲੇ ਨਾਲ ਕੋਈ, ਸਾਡਾ ਕੋਈ ਲੜਾਈ ਨਹੀਂ ਕਿਸੇ ਨਾਲ।
ਕੀ ਨਾਮ ਕੀ ਭਾਈ ਆਪਣਾ?
ਮੇਰਾ ਨਾਮ ਨਰੇਸ਼ ਆ, ਸਾਡੀ ਕੋਈ ਕਿਸੇ ਨਾਲ ਲੜਾਈ।
ਤੁਸੀਂ ਮਤਲਬ ਇੱਥੇ ਠੇਕੇ ਦੇ ਐਜ਼ ਏ ਕੋਈ ਕੰਮ ਕਰਦੇ ਹੋ ਜਾਂ?
ਹਾਂ, ਮੈਂ ਕੰਮ ਕਰਦਾ ਠੇਕੇ।
ਨੌਕਰੀ ਕਰਦੇ ਠੇਕੇ ਤੇ। ਤੇ ਸਰ, ਇਹ ਜਿਹੜਾ ਗਲੀ ਵਿਰੋਧ ਕਰਦੀ ਵੀ ਹੈ, ਕਾਰਨ ਕੀ ਹੈ?
ਗਲੀ 20 ਸਾਲ ਦਾ ਠੇਕਾ ਇੱਥੇ ਹੀ ਹੈ ਜੀ।
ਤੇ ਤੁਹਾਡੇ ਕੋਲ ਹੁਣ ਆਇਆ ਨਵਾਂ?
ਨਹੀਂ, ਸਾਡੇ ਪਿਛਲਾ ਉਦਾਂ ਹੀ ਚੱਲੇ ਆ ਰਹੇ ਜਿੱਦਾਂ ਆ ਰਹੇ ਆ, ਨਵਾਂ ਆਇਆ।
ਪਿੱਛੇ ਵਾਲੇ ਨੇ ਗਲਤ ਕੀਤਾ, ਤੁਸੀਂ ਵੀ ਗਲਤ ਕਰੋਗੇ?
ਅਸੀਂ ਕਿੱਦਾਂ ਗਲਤ ਕਰਾਂਗੇ?
ਨਹੀਂ, ਹੁਣ ਜਿਹੜੀ ਐਕਸਾਈਜ਼ ਜਿਹੜੀ ਰੇਟ ਪਈ ਹੈ ਜਿਹੜੀ, ਉਹਦੇ ਬਾਰੇ ਕੀ?
ਕੋਈ ਰੇਟ ਨਹੀਂ, ਸਾਡਾ ਮਾਲ ਇੱਕ ਨੰਬਰ ਦਾ, ਸਾਡਾ ਕੋਈ ਰੇਟ ਨਹੀਂ। ਸਾਡੇ ਕੋਲ ਸਾਡੇ ਪ੍ਰੂਫ ਆ, ਸਾਡੇ ਕੋਲ ਇੱਕ ਮਿੰਟ ਗੱਲ ਸੁਣੋ, ਸਾਡੇ ਕੋਲ ਪਰਮਿਟ ਆ, ਸਾਡੇ ਕੋਲ ਪਾਸ ਆ, ਸਭ ਕੁਝ ਸਾਡੇ ਕੋਲ ਆ।
ਤੁਸੀਂ ਕਹਿ ਰਹੇ ਇਕੱਲੀ ਲੇਡੀਜ਼ ਹੈ, ਕੋਈ ਲੜਾਈ ਨਹੀਂ?
ਸਾਡੀ ਕੋਈ ਲੜਾਈ ਨਹੀਂ ਯਾਰ।
ਭਾਜੀ, ਇੱਕ ਮਿੰਟ ਸਰ।
ਲੁਧਿਆਣਾ 'ਚ ਪੁਲਿਸ ਨੇ ਨਸ਼ਿਆਂ ਖਿਲਾਫ ਕਾਰਵਾਈ ਕਰਦਿਆਂ ਇੱਕ ਹੁੱਕਾ ਪੀਣ ਵਾਲੇ ਨੌਜਵਾਨ ਨੂੰ ਕਾਬੂ ਕੀਤਾ। ਜਾਣਕਾਰੀ ਅਨੁਸਾਰ ਫਿਰੋਜ਼ਪੁਰ ਰੋਡ ਤੇ ਇਹ ਤਿੰਨ ਨੌਜਵਾਨ ਸੜਕ ਕਿਨਾਰੇ ਸ਼ਰੇਆਮ ਹੁੱਕੇ ਦਾ ਸੇਵਨ ਕਰ ਰਹੇ ਸੀ। ਪੁਲਿਸ ਨੂੰ ਦੇਖ ਕੇ ਦੋ ਨੌਜਵਾਨ ਤਾਂ ਫਰਾਰ ਹੋ ਗਏ, ਪਰ ਇੱਕ ਨੌਜਵਾਨ ਨੂੰ ਮੌਕੇ ਤੇ ਕਾਬੂ ਕਰ ਲਿਆ ਗਿਆ। ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਲੋਕਾਂ ਦੀ ਸ਼ਿਕਾਇਤ ਤੇ ਇਹ ਕਾਰਵਾਈ ਕੀਤੀ ਗਈ ਹੈ।
ਹਾਂਜੀ, ਇਹਨੂੰ ਨਾ ਆਪਾਂ ਥਾਣੇ ਲੈ ਕੇ ਜਾਵੇ, ਜਿਹੜੀ ਵੀ ਇਹਦੀ ਕਾਰਵਾਈ ਬਣਦੀ ਉਹ ਆਪਾਂ ਉਹਨਾਂ ਦੇ ਕਰ ਇਹ ਹੁਣ ਤੁਹਾਡੇ ਸਾਹਮਣੇ ਅਸੀਂ ਹੁਣ ਆਏ, ਹੁਣ ਉਹਨੂੰ ਪੁੱਛ ਗਿੱਛ ਕਰਕੇ ਪੁੱਛਦੇ ਵੀ ਕਿੱਥੋਂ ਆਇਆ, ਕੀ ਹੈ।
ਕਿੱਥੇ ਰਹਿਣ ਵਾਲਾ ਬੰਦਾ ਹੈ, ਪਤਾ ਲੱਗਿਆ? ਲੀਗਲ ਬਾਰੇ ਪੀਣਾ ਗੁਟਕਾ ਪੀਣਾ?
ਨਹੀਂ, ਲੀਗਲ ਨਹੀਂ ਹੈਗੀ।
ਲੋਕੀ ਚੌਂਕ 'ਚ ਮੇਰੇ ਕੋਲ ਆ ਕੇ ਸ਼ਿਕਾਇਤ ਕਰਦੇ ਸੀ, ਮੈਂ ਤਾਂ ਆਇਆ ਜੀ। ਲੋਕੀ ਚੌਂਕ 'ਚ ਆ ਰਹੇ ਸੀ, ਤਿੰਨ ਬੰਦੇ ਬੈਠੇ ਨੇ, ਸ਼ਰੇਆਮ ਹੁੱਕਾ ਪੀ ਰਹੇ ਨੇ। ਅਸੀਂ ਦੋਨੇ, ਮੈਂ ਜਨਾਬ ਨੂੰ ਨਾਲ ਲੈ ਕੇ ਆਇਆ, ਦੋ ਭੱਜ ਗਏ, ਇੱਕ ਪਕੜ ਲਿਆ।
ਕੌਣ ਹੈ ਬੰਦਾ?
ਬਾਕੀ ਪੀਸੀਆਰ ਦੇ ਹਵਾਲੇ ਕਰਦੇ, ਬਾਕੀ ਇਹਨਾਂ ਦੀ ਕਾਰਵਾਈ ਹੋਊਗੀ, ਬਣਦੀ ਕਾਰਵਾਈ ਹੋਊਗੀ।
ਕਿੱਥੇ ਰਹਿਣ ਵਾਲਾ ਹੈ, ਪਤਾ ਲੱਗਿਆ?
ਪਤਾ ਕਰੂਗਾ ਹੁਣ ਸਾਰਾ, ਪੀਸੀਆਰ ਦੇ ਹਵਾਲੇ ਕਰ
ਤੁਹਾਨੂੰ ਕਿੱਦਾਂ ਪਤਾ ਲੱਗਿਆ?
ਖੰਨਾ ਦੇ ਇੱਕ ਪਰਿਵਾਰ 'ਚ 35 ਸਾਲ ਬਾਅਦ ਲੜਕਿਆਂ ਤੋਂ ਬਾਅਦ ਜਨਮੀ ਬੱਚੀ ਦਾ ਪਰਿਵਾਰ ਵੱਲੋਂ ਅਨੋਖਾ ਜਸ਼ਨ ਮਨਾਇਆ ਗਿਆ। ਪਰਿਵਾਰ ਨੇ ਫੁੱਲਾਂ ਵਾਲੀ ਕਾਰ 'ਚ ਬੱਚੀ ਨੂੰ ਘਰ ਲਿਆਂਦਾ ਤੇ ਢੋਲ ਦੀ ਥਾਪ ਤੇ ਨੱਚ ਟੱਪ ਕੇ ਖੁਸ਼ੀ ਦਾ ਇਜ਼ਹਾਰ ਕੀਤਾ। ਇਸ ਮੌਕੇ Human Rights Social Welfare Association ਵੱਲੋਂ ਉਪਰਾਲਾ ਕਰਦਿਆਂ ਨਵ ਜਨਮੀ ਬੱਚੀ ਵਾਹਿਨੂਰ ਕੌਰ ਦਾ ਸਨਮਾਨ ਵੀ ਕੀਤਾ ਗਿਆ।
ਅਸੀਂ ਅੱਜ ਸਾਡੀ Human Rights Social Welfare Punjab Bharat ਵੱਲੋਂ ਸਾਡੀ ਸਮੁੱਚੀ ਟੀਮ ਇੱਥੇ ਪਹੁੰਚੀ ਆ, ਕਿਉਂਕਿ ਬੜਾ ਖੁਸ਼ੀ ਦਾ ਮਾਹੌਲ ਸੀ, ਜਿਵੇਂ ਕਿ ਸਿਮਰਨ ਕੌਰ ਜੋ ਕਿ ਮਾਤਾ ਨੇ ਗੁੱਡੀਆ ਦੇ ਵਾਹੀਨੂਰ ਕੌਰ ਵੱਲ ਦੇ, ਉਹ ਸਾਡੇ ਸੀਨੀਅਰ ਵਾਈਸ ਪ੍ਰਧਾਨ ਪੁਲਿਸ ਜ਼ਿਲ੍ਹਾ ਖੰਨਾ ਦੇ ਨੇ। ਇਸ ਕਰਕੇ ਸਾਡੇ ਮੈਂਬਰ ਦੇ ਵੀ ਮੈਂਬਰ ਹੋਣ ਕਰਕੇ ਉਹਨਾਂ ਦੇ ਗੁੱਡੀਆ ਹੋਈ ਆ, ਉਹਦੇ ਕਰਕੇ ਸਾਡੀ ਟੀਮ ਆ ਜਿਹੜੀ ਹਿਊਮਨ ਰਾਈਟਸ ਉਹਦੇ ਵਿੱਚ ਬੜੀ ਖੁਸ਼ੀ ਦਾ ਮਤਲਬ ਮਾਹੌਲ ਬਣਿਆ। ਉਹਨੂੰ ਅਸੀਂ ਮੁੱਖ ਰੱਖਦੇ ਹੋਏ ਅੱਜ ਆਪਣੇ ਵੱਲੋਂ ਇਸ ਕੁੜੀ ਨੂੰ ਇੱਕ ਟੀਮ ਵੱਲੋਂ ਗਿਫਟ ਤਿਆਰ ਕਰਾ ਕੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕਰਨ ਵਾਸਤੇ ਅਤੇ ਉਹਨਾਂ ਦੀ ਜਿਹੜੀ ਕਿ ਹੌਸਲਾ ਵਧਾਈ ਹੈ ਬੱਚੀ ਦੀ, ਉਹ ਦੇਣ ਵਾਸਤੇ ਪਹੁੰਚੇ ਹਾਂ, ਕਿਉਂਕਿ ਬੱਚਿਆਂ ਨੇ ਜਿਹੜੇ ਕਿ ਅੱਜ ਉਹਨਾਂ ਨੂੰ ਹੌਸਲਾ ਦੇਵਾਂਗੇ, ਉਹ ਜ਼ਰੂਰ ਸਾਡੀਆਂ ਬੱਚੀਆਂ ਬਾਹਰ ਨਿਕਲ ਕੇ ਪੜ੍ਹ ਲਿਖ ਕੇ ਅਗਲੀ ਜਿਹੜੀ ਮੰਜ਼ਿਲ ਆ ਜਿਹੜੀ ਉਹਨੂੰ ਜ਼ਰੂਰ ਛੂਹਣਗੀਆਂ। ਅਸੀਂ ਇਹੀ ਆਸ ਕਰਦੇ ਹਾਂ ਵੀ ਬੱਚਿਆਂ ਨੂੰ ਜਿਹੜੇ ਕਿ ਚੈਨਲ ਦੇ ਮਾਧਿਅਮ ਰਾਹੀਂ ਅੱਗੇ ਅੱਜ ਚੰਗਾ ਤਰੀਕੇ ਨਾਲ ਹਾਈਲਾਈਟ ਕੀਤਾ ਜਾਂਦਾ ਵੀ ਇਹ ਕਰਨਾ ਚਾਹੀਦਾ, ਬਹੁਤ ਵਧੀਆ ਗੱਲ ਆ।
ਹਾਂਜੀ, ਅੱਜ ਅਸੀਂ ਬਹੁਤ ਹੀ ਸਾਡੀ ਟੀਮ ਵੱਲੋਂ ਖੁਸ਼ੀ ਮਨਾਈ ਗਈ ਹੈ ਤੇ ਇਸ ਖੁਸ਼ੀ ਦੇ ਮੌਕੇ ਤੇ ਅਸੀਂ ਦੀਦਾਰ ਜੀ, ਜੋ ਸਾਡੇ ਮੁੱਖ ਬੁਲਾਰਾ ਹਿਊਮਨ ਰਾਈਟਸ ਦੇ ਨੇ, ਮੈਂ ਪੰਜਾਬ ਪ੍ਰਧਾਨ ਮਹਿਲਾ ਵਿੰਗ ਹੋਣ ਦੇ ਨਾਤੇ ਉਹਨਾਂ ਨੂੰ ਬਹੁਤ ਬਹੁਤ ਤਹਿ ਦਿਲੋਂ ਵਧਾਈਆਂ ਦਿੰਦੀ ਹਾਂ, ਕਿਉਂਕਿ ਮੈਂ ਵੀ ਇੱਕ ਕੁੜੀ ਹਾਂ। ਅੱਜ ਮੈਨੂੰ ਮਾਣ ਹੁੰਦਾ ਮੇਰੇ ਪੇਰੈਂਟਸ ਨੂੰ, ਮੇਰੇ ਆਸ ਗੁਆਂਢ ਨੂੰ, ਮੇਰੇ ਸੱਸ ਸਹੁਰਿਆਂ ਨੂੰ, ਮੇਰੇ ਹਸਬੈਂਡ ਨੂੰ, ਮੇਰੇ ਬੱਚਿਆਂ ਤੱਕ ਨੂੰ ਮਾਣ ਹੁੰਦਾ ਕਿ ਅੱਜ ਸਾਡੀ ਮੰਮੀ ਪੰਜਾਬ ਪ੍ਰਧਾਨ ਬਣ ਗਏ ਨੇ। ਤੇ ਇੱਥੇ ਹੀ ਮੈਂ ਕਹਿਣਾ ਚਾਹਾਂਗੀ ਕਿ ਕੁੜੀਆਂ ਵਰਗ 'ਚ ਕਿਤੇ ਵੀ ਪਿੱਛੇ ਨਹੀਂ ਹੈਗੀਆਂ, ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰਨਗੀਆਂ ਔਰ ਸਾਡੇ ਇੰਡੀਆ ਨੂੰ ਬੁਲੰਦੀਆਂ ਤੇ ਲੈ ਕੇ ਜਾ ਰਹੀਆਂ ਨੇ। ਤੇ ਸਾਡੇ ਜਿਹੜੇ ਬੁਲਾਰਾ ਸਾਹਿਬ ਨੇ ਦੀਦਾਰ ਜੀ, ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ, ਦੁਨੀਆ ਨੂੰ ਇੱਕ ਸੇਧ ਮਿਲੀ ਹੈ ਕਿ ਲੜਕੀਆਂ ਨੂੰ ਜਿਹੜਾ ਤੁਸੀਂ ਕੁੱਖ 'ਚ ਮਾਰਦੇ ਹੋ, ਉਹ ਚੀਜ਼ ਗਲਤ ਹੈ, ਇਹਨਾਂ ਨੇ ਗਲਤ ਸਾਬਿਤ ਕੀਤੀ ਹੈ। ਔਰ ਜਿਹੜਾ ਤੁਸੀਂ ਹਮੇਸ਼ਾ ਹੀ ਆਪਾਂ ਪੜ੍ਹਦੇ ਆਏ ਹਾਂ, ਬੇਟੀ ਬਚਾਓ, ਬੇਟੀ ਪੜ੍ਹਾਓ, ਕੁੜੀਆਂ ਦਾ ਸਨਮਾਨ ਕਰੋ, ਮਤਲਬ ਇਹ ਚੀਜ਼ਾਂ ਨੂੰ ਸੱਚ ਕਰਕੇ ਦਿਖਾਇਆ ਹੈ। ਤੇ ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ, ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਆਪਣੀ ਪੂਰੀ ਹਿਊਮਨ ਰਾਈਟਸ ਵੱਲੋਂ।
Human Rights Social Welfare Association registered Punjab India, ਕੌਮੀ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਮਦਨ ਜੀ, ਉਹਨਾਂ ਦੀ ਸਮੁੱਚੀ ਟੀਮ ਅੱਜ ਮੇਰੀ ਪੋਤਰੀ ਵਾਹਿ ਨੂਰ ਨੂੰ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਵਧਾਈ ਦੇਣ ਆਏ ਨੇ ਤੇ ਬੇਟੀ ਦਾ ਸਤਿਕਾਰ ਕਰਨ ਆਏ ਨੇ ਤੇ ਮੈਸੇਜ ਦੇਣ ਆਏ ਨੇ, ਬੇਟੀ ਬਚਾਓ, ਬੇਟੀ ਪੜ੍ਹਾਓ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਧਰਤੀ ਤੇ ਰੁੱਖ, ਕੁੱਖ ਵਿੱਚ ਧੀ, ਧਰਤੀ ਹੇਠ ਪਾਣੀ, ਜੇ ਇਹ ਨਾ ਆਪਾਂ ਨੇ ਬਚਾਏ ਤਾਂ ਮੁੱਕ ਜੂ ਅਸਲ ਕਹਾਣੀ। ਇਸ ਦੇ ਨਾਲ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਰੁੱਖ ਲਗਾਓ, ਧੀਆਂ ਨੂੰ ਕੁੱਖਾਂ ਦੇ ਵਿੱਚ ਨਾ ਮਾਰੋ, ਧਰਤੀ ਥੱਲੇ ਵਾਲਾ ਪਾਣੀ ਬਚਾਓ, ਤਾਂ ਕਿ ਅਸੀਂ ਆਪਣੇ ਆਉਣ ਵਾਲੇ ਪਨੀਰੀਆਂ ਤੱਕ ਅਸੀਂ ਉਹਨਾਂ ਦਾ ਵੀ ਸਾਂਭ ਸੰਭਾਈਆ ਕਰ ਸਕੀਏ ਤੇ ਧੀਆਂ ਦਾ ਸਤਿਕਾਰ ਕਰੋ। ਮੇਰਾ ਇਹੀ ਮੈਸੇਜ ਆ ਵੀ ਹਰ ਇੱਕ ਆਪਣੇ ਧੀ ਨੂੰ, ਬੱਚਿਆਂ ਨੂੰ, ਪੁੱਤਰੀਆਂ ਨੂੰ ਪੁੱਤਰਾਂ ਦੇ ਬਰਾਬਰ ਦਰਜਾ ਦੇਵੋ ਤੇ ਪੜ੍ਹਾਓ ਤੇ ਲਿਖਾਓ, ਵੱਡੇ ਵੱਡੇ ਅਫਸਰ ਬਣਾਓ।
ਜਾਣ ਤੋਂ ਪਹਿਲਾਂ ਇੱਕ ਨਜ਼ਰ ਅਹਿਮ ਸੁਰਖੀਆਂ ਤੇ। ਲੁਧਿਆਣਾ ਦੇ ਹਲਕਾ ਦੱਖਣੀ 'ਚ ਆਪ ਵੱਲੋਂ ਚੋਣ ਪ੍ਰਚਾਰ, ਅਸ਼ੋਕ ਪਰਾਸ਼ਰ ਨੇ ਕੀਤੀ ਲੋਕਾਂ ਨਾਲ ਮੁਲਾਕਾਤ। ਵਿਧਾਇਕ ਛੀਨਾ ਵੀ ਨਾਲ ਰਹੇ ਮੌਜੂਦ। ਪਰਾਸ਼ਰ ਨੇ ਕਿਹਾ, ਪਹਿਲ ਦੇ ਆਧਾਰ ਤੇ ਹੋਣਗੇ ਲੋਕਾਂ ਦੇ ਕੰਮ। ਲੋਕ ਸਭਾ ਚੋਣਾਂ ਲਈ ਅਕਾਲੀ ਦਲ ਦਾ ਪ੍ਰਚਾਰ ਜਾਰੀ। ਸਮਰਾਲਾ ਪਹੁੰਚੇ ਅਕਾਲੀ ਉਮੀਦਵਾਰ ਬਿਕਰਮਜੀਤ ਖਾਲਸਾ। ਪਿੰਡ ਮਾਣਕੀ 'ਚ ਵੱਡੇ ਇਕੱਠ ਨੂੰ ਕੀਤਾ ਸੰਬੋਧਨ। ਖਾਲਸਾ ਨੇ ਕਿਹਾ, ਪੰਜਾਬ 'ਚ ਬਣੇ ਵਿੱਤੀ ਐਮਰਜੈਂਸੀ ਵਰਗੇ ਹਾਲਾਤ।
ਲੋਕ ਸਭਾ ਚੋਣਾਂ ਲਈ ਕਾਂਗਰਸ ਵੀ ਉਤਰੀ ਚੋਣ ਮੈਦਾਨ 'ਚ। ਮਾਛੀਵਾੜਾ ਸਾਹਿਬ ਪਹੁੰਚੇ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ। ਵੱਖ-ਵੱਖ ਪਿੰਡਾਂ ਦਾ ਦੌਰਾ ਕਰਦਿਆਂ ਲੋਕਾਂ ਨਾਲ ਕਾਇਮ ਕੀਤਾ ਰਾਬਤਾ। ਅਮਰ ਸਿੰਘ ਨੇ ਕਿਹਾ, ਮੇਰਾ ਮੁਕਾਬਲਾ ਕਿਸੇ ਪਾਰਟੀ ਨਾਲ ਨਹੀਂ। ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਵੱਲੋਂ ਪ੍ਰੈਸ ਕਾਨਫਰੰਸ, ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਾਂਝਾ ਕੀਤਾ ਪ੍ਰਤੀਕਰਮ। ਰਵਨੀਤ ਬਿੱਟੂ ਨੇ ਦਿੱਲੀ ਦੇ ਸਿੱਖਿਆ ਮਾਡਲ ਤੇ ਚੁੱਕੇ ਸਵਾਲ, ਕਿਸਾਨੀ ਅੰਦੋਲਨ ਤੇ ਵੀ ਬਿੱਟੂ ਨੇ ਰੱਖਿਆ ਆਪਣਾ ਪੱਖ। ਲੁਧਿਆਣਾ ਦੇ ਧਰਮਪੁਰ 'ਚ ਲੋਕ ਹੋ ਰਹੇ ਪਰੇਸ਼ਾਨ, ਸ਼ਰਾਬ ਦੇ ਠੇਕੇ ਤੇ ਸ਼ਰਾਬੀਆਂ ਦੇ ਹੰਗਾਮੇ ਤੋਂ ਪਰੇਸ਼ਾਨ ਨੇ ਲੋਕ। ਲੋਕਾਂ ਨੇ ਕਿਹਾ, ਗਲੀ ਦੇ ਬਾਹਰ ਖੜੇ ਹੋ ਕੇ ਪੀਂਦੇ ਨੇ ਸ਼ਰਾਬ। ਆਬਕਾਰੀ ਵਿਭਾਗ ਨੇ ਮੌਕੇ ਤੇ ਕੀਤੀ ਛਾਪੇਮਾਰੀ। ਖੰਨਾ ਦੇ ਇੱਕ ਪਰਿਵਾਰ 'ਚ 35 ਸਾਲ ਬਾਅਦ ਜਨਮੀ ਬੇਟੀ, ਪਰਿਵਾਰ ਨੇ ਫੁੱਲਾਂ ਵਾਲੀ ਕਾਰ 'ਚ ਬੱਚੀ ਨੂੰ ਲਿਆਂਦਾ ਘਰ, ਢੋਲ ਦੀ ਥਾਪ ਤੇ ਨੱਚ ਟੱਪ ਕੇ ਮਨਾਈ ਖੁਸ਼ੀ। ਸਮਾਜ ਸੇਵੀ ਸੰਸਥਾ ਨੇ ਵੀ ਬੱਚੀ ਦਾ ਕੀਤਾ ਸਨਮਾਨ। ਫਿਲਹਾਲ ਲੁਧਿਆਣਾ ਖਬਰਨਾਮਾ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।